ਔਰ ਲਫ਼ਜ਼ ਕੁਦਰਤੀ ਮੈਂ ਸਿੱਖਿਆ ਕੁਛ ਇੱਦਾਂ ਸੀਗਾ ਉਸਤਾਦਾਂ ਕੋਲ ਕਿ ਜਿਹੜੀਆਂ ਲਾਈਨਾਂ ਬਿਲਕੁਲ ਮੈਚ ਕਰਨੀਆਂ ਚਾਹੀਦੀਆਂ ਔਰ ਲੱਗੇ ਵੀ ਗਾਣਾ ਵੀ ਚੱਲਦਾ ਪਿਆ, ਜਿਵੇਂ ਜਿਹਨੇ ਮੇਰਾ ਦਿਲ ਲੁੱਟਿਆ ਓਹੋ, ਕਿਹਨੇ ਸਾਡਾ ਭਈਆ ਕੁੱਟਿਆ ਓਹੋ, ਕਿੰਨੀ ਕੁ ਟਾਈਮਿੰਗ ਆ, ਪੂਰੀ ਪੂਰੀ ਜਿਹੜੀ ਲਾਈਨ ਹੈ ਮੈਚਿੰਗ 'ਤੇ ਆਉਂਦੀ ਹੈ।
ਹੂੰ
ਔਰ ਇਹ ਇਹਨੂੰ ਬੈਲੈਂਸ ਕਹਿੰਦੇ ਆ ਲਿਖਣ ਦਾ।
ਹੂੰ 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 ਉਹ ਵੀ ਕਲਾ ਤੁਹਾਡੇ 'ਚ ਆ, ਮਤਲਬ ਬਹੁਤ ਘੱਟ ਲੋਕਾਂ 'ਚ ਇਹ ਕਲਾ ਹੁੰਦੀ, ਨਹੀਂ ਤਾਂ ਕੌਣ ਕਿਹੜੀ ਲਾਈਨ ਕਿੱਦਾਂ ਬਦਲਣੀ ਕੁਝ ਪਤਾ ਨਹੀਂ ਲੱਗਦਾ।
ਪਰਮਾਤਮਾ ਦੀ ਕਿਰਪਾ ਜੀ, ਮੈਂ ਤੇ ਉਹਦੀ ਦੇਣ ਸਮਝਦਾ ਪਰਮਾਤਮਾ ਦੀ। ਮੇਰਾ ਮੁਝ ਮੇ ਕੁਛ ਨਹੀਂ, ਸਭ ਕੁਛ ਪਰਮਾਤਮਾ ਤੇਰਾ ਹੀ ਦਿੱਤਾ ਹੈ। ਔਰ ਤੇਰੀ ਕਿਰਪਾ ਹੁੰਦੀ ਹੈ ਤੇ ਗਲਾਂ 'ਚ ਹਾਰ ਪੈਣੇ ਸ਼ੁਰੂ ਹੋ ਜਾਂਦੇ ਫੁੱਲਾਂ ਦੇ, ਅਤੇ ਜਦੋਂ ਤੂੰ ਗੁੱਸੇ ਹੋ ਜਾਣਾ ਉਦੋਂ ਜੁੱਤੀਆਂ ਦੇ ਪੈਣੇ ਸ਼ੁਰੂ ਹੋ ਜਾਂਦੇ।
ਹੂੰ <laughs>
ਇਸ ਕਰਕੇ ਕੋਸ਼ਿਸ਼ ਕਰੀਏ ਕਿ ਪਰਮਾਤਮਾ ਦੀ ਰਜ਼ਾ 'ਚ ਰਹੀਏ ਔਰ ਖੁਸ਼ ਰਹੀਏ, ਹੱਸਦੇ ਰਹੀਏ, ਕਿਉਂਕਿ ਹੱਸਣਾ ਜਿਹੜਾ ਬਹੁਤ ਜ਼ਰੂਰੀ ਹੈ।
ਹੂੰ
ਔਰ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਪਰਮਾਤਮਾ ਨੇ ਮੇਰੀ ਡਿਊਟੀ ਹਸਾਉਣ 'ਤੇ ਲਾਈ ਹੈ। ਔਰ ਅੱਜ ਦੇ ਟਾਈਮ 'ਚ ਹਾਸਾ ਹੈ ਨਹੀਂ, ਕਰੋੜਾਂ ਰੁਪਈਆ ਜ਼ਰੂਰ ਹੈਗਾ ਲੋਕਾਂ ਕੋਲ।
ਬਿਲਕੁਲ।